ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਹਰਾਜ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਦੀ ਸ਼੍ਰੀ ਮੁਕਤਸਰ ਸਾਹਿਬ ਹੀ ਹੈ। ਇਸ ਪਿੰਡ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਆਮ ਜ਼ਿਮੀਂਦਾਰ ਭਰਾ ਕੋਲੇ ਘਰੇਲੂ ਪਸ਼ੂ ਆ, ਜਰਸੀ ਵਹਿੜ ਆ, ਪਹਿਲਾ ਸੂਆ ਇਹਨੇ ਸੂਣਾ ਤੇ ਗੱਭਣ। ਤੇ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਵੀਰ ਆਪਣੇ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਇਹ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ।
ਹਰਬੰਸ ਸਿੰਘ ਜੀ।
ਹਰਬੰਸ ਸਿੰਘ। ਹਰਬੰਸ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
99882।
99182।
882।
99882।
53450।
53450। ਤੇ ਬਾਈ, ਵੱਛੀ ਆਪਣੇ ਘਰ ਦੀ ਹੈ ਇਹ?
ਹਾਂ, ਘਰ ਦੀ ਜੀ।
ਠੀਕ ਹੈ। ਤੇ ਕਿੰਨੇ ਦਿਨ ਲੈ ਜੂ ਸੂਣ ਦੇ?
ਲੈ ਜੂ 10 ਦਿਨ ਜੀ।
10 ਦਿਨ।
ਅੱਜ 8 ਹੋ ਗਈ ਤੇ ਬਸ 10 ਦਿਨ।
ਤੇ ਕਿਹੜਾ ਸੀਮਨ ਲੱਗਿਆ ਇਹਦੇ?
ਇਹ ਡੈਨਮਾਰਕ ਦਾ ਲੱਗਿਆ 38140 ਦਾ।
38140 ਡੈਨਮਾਰਕ ਦਾ।
ਹਾਂ।
ਤੇ ਤਕਰੀਬਨ ਕਿੰਨਾ ਕੁ ਦੁੱਧ ਕੱਢ ਦੂ ਪਹਿਲੇ ਸੂਏ ਇਹ?
20 ਲੀਟਰ ਤਾਂ ਚਾਹੀਦਾ ਜੀ ਇਹਨੂੰ।
20 ਲੀਟਰ। ਲਓ ਵੀ, ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਬਹੁਤ ਜ਼ਿਆਦਾ ਪਿਓਰਟੀ ਆ ਜਰਸੀ ਦੇ ਵਿੱਚ, ਦੇਖ ਲਓ ਤੁਸੀਂ, ਮੱਥੇ ਦੇ ਵਿੱਚ ਟੋਆ ਪੈਂਦਾ ਤੇ ਉੱਪਰ ਠੋਡੀ ਆ ਤੇ ਗੋਲ ਕੰਨ ਆ, ਜਿਵੇਂ ਬੋਹੜ ਦਾ ਪੱਤਾ ਹੁੰਦਾ, ਛੋਟਾ ਛੋਟਾ ਕੰਨ ਆ, ਦੇਖ ਸਕਦੇ ਆ ਤੁਸੀਂ। ਤੇ ਦਰਮਿਆਨੇ ਕੱਦ ਦੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਥਣਾਂ ਦਾ ਸਾਈਜ਼ ਗੈਪ ਬਹੁਤ ਖੁੱਲਾ, ਦੇਖ ਸਕਦੇ ਆ ਤੁਸੀਂ, ਵਿਰਲ ਬਹੁਤ ਆ। ਤੇ 10 ਦਿਨ ਸੂਣ ਚ ਬਾਕੀ ਆ। 10 ਦਿਨਾਂ ਦੇ ਵਿੱਚ ਚੰਗਾ ਹਵਾਨਾ ਇਹਨੇ ਤਿਆਰ ਕਰ ਜਾਣਾ। ਥੋੜੀ ਜਿਹੀ ਭਲੂਣ ਆ, ਦਿਸਦੀ ਹੋਣੀ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸੇ। ਦੂਜੇ ਪਾਸਿਓਂ ਸੇਮ ਸਾਈਜ਼ ਆ ਦੋਸਤੋ, ਦੇਖ ਸਕਦੇ ਆ ਤੁਸੀਂ, ਬਿਲਕੁਲ ਥਣਾਂ ਦਾ ਸਾਈਜ਼ ਆ ਜਿਹੜਾ ਸੇਮ। ਤੋਰ ਕੇ ਤੁਹਾਨੂੰ ਦਿਖਾ ਦਿਆਂਗੇ, ਤੁਰਦੇ ਤੋਂ ਤੁਹਾਨੂੰ ਸਾਰੇ ਹਵਾਨੇ ਦੀ ਜੱਜਮੈਂਟ ਆ ਜਾਊਗੀ। ਦਰਮਿਆਨਾ ਕੱਦ ਕਾਠ ਆ, ਰਾਜੀ ਪਲੀ ਚੰਗੀ ਆ ਤੇ ਚੰਗੀ ਪਿਓਰ ਆ ਦੋਸਤੋ, ਪੰਜਾਬ ਦੀ ਜਰਸੀ ਆ। ਖੋਲ ਕੇ ਤੋਰੀਂ ਬਾਈ। ਦੇਖ ਸਕਦੇ ਆ ਦੋਸਤੋ, ਹਵਾਨਾ ਸਾਫ ਸੁਥਰਾ ਹੈ। ਥੋੜੀ ਜਿਹੀ ਭਲੂਣ ਆ ਬਹਿਣੀ ਵਾਲੇ ਪਾਸੇ, ਕਿਉਂਕਿ ਬਹਿਣ ਉੱਠਣ ਨਾਲ ਹੋ ਜਾਂਦੀ ਆ। ਉਹ ਸਾਫ ਸੁਥਰਾ ਹਵਾਨਾ। ਮੋੜ ਲਓ ਬਾਈ ਜੀ। ਬਹੁਤ ਚੰਗਾ ਹਵਾਨਾ ਬਣਾਊਗੀ। 10 ਦਿਨ ਸੂਣ ਚ ਬਾਕੀ ਆ, ਉਸ ਹਿਸਾਬ ਨਾਲ ਅਨੁਮਾਨ ਤੁਸੀਂ ਲਾਉਣਾ।
ਮੁੱਲ ਬਾਈ ਜੀ ਆਪਾਂ ਕੀ ਕਰਦੇ ਆ ਇਹਦਾ?
ਮੁੱਲ 67,000 ਜੀ।
67,000। ਮਾਣ ਤਾਨ ਹੋ ਜੂ ਬਾਈ ਜੀ?
ਹਾਂ, ਹੋ ਜੂ।
ਲਓ ਵੀ ਮਿੱਤਰੋ, 67,000 ਬਾਈ ਨੇ ਮੁੱਲ ਕੀਤਾ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਜਿਹਦੇ ਵਿੱਚੋਂ ਤੁਹਾਡਾ ਮਾਣ ਤਾਨ ਵੀ ਕੀਤਾ ਜਾਊਗਾ। ਸਾਊ ਸੁਭਾਅ ਦੀ ਆ, ਦੇਖ ਸਕਦੇ ਆ ਤੁਸੀਂ, ਹੱਥ ਮਾਰ ਕੇ ਬਾਈ ਜੀ ਵਿਖਾ ਰਹੇ ਆ, ਬਿਲਕੁਲ ਹੱਲ ਨਹੀਂ ਰਹੀ,
ਭਲਾ ਇਧਰੋਂ ਬੈਠੀ ਆ, ਇਧਰੋਂ ਬੈਠੀ ਆ। ਭਲਾ ਇਧਰੋਂ ਚੋਈ ਆ, ਇਧਰੋਂ ਚੋਈ ਆ ਅਗਲਾ।
ਬਹੁਤ ਸੀਲ ਆ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ, ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਤੇ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।